ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਐਤਵਾਰ ਤੋਂ ਪਹਿਲਾਂ ਪਹਿਲਾਂ ਤੁਸੀਂ ਗੁਰੂ ਘਰ ਤੋਂ ਇੱਕ ਚੀਜ਼ ਲਿਆ ਕੇ ਆਪਣੇ ਘਰ ਦੇ ਹਰ ਕੋਨੇ ਵਿੱਚ ਰੱਖ ਦੇਣੀ ਹੈ। ਫਿਰ ਵੇਖਿਓ ਤੁਹਾਡੇ ਘਰ ਵਿੱਚ ਕਿਵੇਂ ਚਮਤਕਾਰ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਇੱਕ ਅਜਿਹਾ ਗੁਪਤ ਤਰੀਕਾ ਜੋ ਅਸੀਂ ਐਤਵਾਰ ਦੇ ਦਿਨ ਤੋਂ ਪਹਿਲਾਂ ਪਹਿਲਾਂ ਆਪਣੇ ਘਰ ਦੇ ਵਿੱਚ ਕਰ ਲੈਣਾ ਹੈ। ਫਿਰ ਸਾਡੇ ਘਰ ਦੇ ਵਿੱਚ ਇਹ ਉਪਾਅ ਕਰਨ ਦਾ ਇਹ ਤਰੀਕਾ ਅਪਣਾਉਣ ਦੇ ਨਾਲ ਸ਼ਾਂਤੀ, ਨੌਕਰੀ, ਰੁਜ਼ਗਾਰ ਅਤੇ ਨਵੇਂ ਰਾਹ ਖੁੱਲ੍ਹ ਜਾਣਗੇ। ਇਹ ਕੋਈ ਜਾਦੂ ਟੂਣਾ ਜਾਂ ਟੋਟਕਾ ਨਹੀਂ, ਨਾ ਹੀ ਕੋਈ ਤੰਤਰ ਮੰਤਰ ਹੈ। ਇਹ ਗੁਰੂ ਦੀ ਰਹਿਮਤ ਹੈ, ਰਿੱਧੀ ਸਿੱਧੀ ਤੇ ਸਾਫ਼ ਰਸਤਾ ਹੈ। ਜਦੋਂ ਸਾਧ ਸੰਗਤ ਜੀ ਐਤਵਾਰ ਜਾਂ ਮੱਸਿਆ ਜਾਂ ਸੰਗਰਾਂਦ ਦੀ ਗੱਲ ਆਉਂਦੀ ਹੈ, ਬਹੁਤ ਸਾਰੇ ਲੋਕ ਇਸ ਦਿਨ ਨੂੰ ਸੁਣ ਕੇ ਹੀ ਡਰ ਜਾਂਦੇ ਹਨ, ਕਿਉਂਕਿ ਲੋਕਾਂ ਨੂੰ ਭਰਮ ਹੁੰਦਾ ਹੈ ਜੀ ਮੱਸਿਆ ਦਾ ਦਿਨ ਜਾਂ ਸੰਗਰਾਂਦ ਦਾ ਦਿਨ ਜਿਹੜਾ ਤੇ ਜਾਂ ਫਿਰ ਕੋਈ ਪੂਰਨਮਾਸ਼ੀ ਦਾ ਦਿਨ ਨਕਾਰਾਤਮਕ ਦਿਨ ਹੁੰਦਾ ਹੈ। ਪਰ ਜਦੋਂ ਗੁਰੂ ਦੀ ਕਿਰਪਾ ਇਸ ਦਿਨ ਤੇ ਪੈ ਜਾਵੇ, ਇਹ ਦਿਨ ਕਿਸੇ ਤਿਉਹਾਰ ਤੋਂ ਫਿਰ ਘੱਟ ਨਹੀਂ ਰਹਿ ਜਾਂਦਾ। ਅੱਜ ਅਸੀਂ ਗੱਲ ਕਰਾਂਗੇ ਉਸ ਚੀਜ਼ ਦੀ ਜੋ ਗੁਰਦੁਆਰਾ ਸਾਹਿਬ ਤੋਂ ਤੁਸੀਂ ਲੈ ਕੇ ਆਉਣੀ ਹੈ, ਪਰ ਇਹ ਕੋਈ ਆਮ ਚੀਜ਼ ਨਹੀਂ। ਇਹ ਹੈ ਜੀ ਲੰਗਰ ਦੀ, ਜਿਸ ਵਿੱਚ ਹੁੰਦੀ ਹੈ ਸੇਵਾ ਦੀ ਮਿੱਠੀ ਮਹਿਕ, ਨਿਮਰਤਾ ਦੀ ਖੁਸ਼ਬੂ, ਗੁਰੂ ਦੀ ਰਹਿਮਤ। ਜਦੋਂ ਤੁਸੀਂ ਲੰਗਰ ਦੇ ਵਿੱਚੋਂ ਇਹ ਚੀਜ਼ ਲੈ ਕੇ ਆਪਣੇ ਘਰ ਵਿੱਚ ਆਓਗੇ ਤਾਂ ਤੁਹਾਡੇ ਘਰ ਦੇ ਸਾਰੇ ਹੀ ਦੁੱਖ ਤਕਲੀਫਾਂ ਤੇ ਪੈਸੇ ਦੇ ਨਾਲ ਰਿਲੇਟਡ ਸਾਰੀਆਂ ਤਕਲੀਫਾਂ ਖਤਮ ਹੋ ਜਾਣਗੀਆਂ। ਜਦੋਂ ਤੁਸੀਂ ਮੱਸਿਆ ਵਾਲੇ ਦਿਨ ਜਾਂ ਐਤਵਾਰ ਵਾਲੇ ਦਿਨ ਗੁਰੂ ਘਰੇ ਜਾਂਦੇ ਹੋ, ਉੱਥੇ ਸਿਰਫ ਨਾ ਦਰਸ਼ਨ ਨਹੀਂ ਕਰਨੇ, ਬਲਕਿ ਲੰਗਰ ਦੀ ਸੇਵਾ ਕਰਕੇ ਭਾਂਡੇ ਵੀ ਮਾਂਜਣੇ ਹਨ, ਲੰਗਰ ਪਰੋਸਣਾ ਵੀ ਹੈ, ਗੁਰੂ ਦੀ ਬਖਸ਼ੀ ਹੋਈ ਚਪਾਤੀ ਵੀ ਲੈ ਕੇ ਆਉਣੀ ਹੈ। ਚਪਾਤੀ ਮਤਲਬ ਕਿ ਰੋਟੀ ਲੈ ਕੇ ਆਉਣੀ ਹੈ। ਇਹ ਰੋਟੀ ਸਿਰਫ ਆਟੇ ਦੀ ਨਹੀਂ ਹੁੰਦੀ, ਇਹ ਕਰਮਾਂ ਦੀ ਕਿਰਪਾ ਵੀ ਹੁੰਦੀ ਹੈ। ਜਿਵੇਂ ਮਿੱਠਾ ਪਾਣੀ ਥੱਕੇ ਹੋਏ ਮਨ ਨੂੰ ਤਰੋ ਤਾਜ਼ਾ ਕਰ ਦਿੰਦਾ ਹੈ, ਐਵੇਂ ਹੀ ਇਹ ਰੋਟੀ ਘਰ ਦੀ ਤਕਦੀਰ ਨੂੰ ਨਵਾਂ ਰੂਪ ਦੇ ਸਕਦੀ ਹੈ। ਇਹ ਰੋਟੀ ਜਦੋਂ ਗੁਰੂ ਘਰ ਦੀ ਰਹਿਮਤ ਦੇ ਤੌਰ ਤੇ ਤੁਹਾਡੇ ਹੱਥ ਵਿੱਚ ਆਉਂਦੀ ਹੈ, ਉਸ ਨੂੰ ਨਿਮਰਤਾ ਦੇ ਨਾਲ ਘਰ ਲੈ ਕੇ ਆਓ। ਪਰ ਇਸ ਰੋਟੀ ਨਾਲ ਅਗਲਾ ਕਦਮ ਹੋਰ ਵੀ ਮਹੱਤਵਪੂਰਨ ਹੈ। ਇਸ ਰੋਟੀ ਦਾ ਇੱਕ ਛੋਟਾ ਜਿਹਾ ਟੁਕੜਾ ਤੁਸੀਂ ਘਰ ਦੀ ਅਜਿਹੀ ਜਗ੍ਹਾ ਤੇ ਰੱਖਣਾ ਹੈ ਜਿੱਥੇ ਜੇਕਰ ਤੁਸੀਂ ਰੱਖ ਦਿਓਗੇ ਤੁਹਾਡੇ ਘਰ ਵਿੱਚ ਪੈਸੇ ਵਿੱਚ ਵਾਧਾ ਹੋ ਜਾਵੇਗਾ ਤੇ ਵਪਾਰ ਵਿੱਚ ਬੜਾ ਹੀ ਵਾਧਾ ਹੋਵੇਗਾ। ਇਹ ਰੋਟੀ ਸਿਰਫ ਇੱਕ ਨਿਸ਼ਾਨੀ ਨਹੀਂ ਹੁੰਦੀ, ਇਹ ਰੱਬ ਦੀ ਬਰਕਤ ਹੁੰਦੀ ਹੈ ਜੋ ਤੁਹਾਡੇ ਵਪਾਰ ਅਤੇ ਪੈਸੇ ਨੂੰ ਸੀਲ ਕਰ ਲੈਂਦੀ ਹੈ। ਬਾਕੀ ਰੋਟੀ ਪਰਿਵਾਰ ਦੇ ਹਰ ਮੈਂਬਰ ਨੂੰ ਪ੍ਰਸ਼ਾਦ ਵਜੋਂ ਖਵਾਉਣੀ ਚਾਹੀਦੀ ਹੈ।
ਕਿਉਂਕਿ ਜਿੱਥੇ ਪ੍ਰਸ਼ਾਦ ਵੰਡਿਆ ਜਾਂਦਾ ਹੈ, ਉੱਥੇ ਹੀ ਵੰਡਿਆਂ ਬਰਕਤ ਆਉਂਦੀ ਹੈ। ਸੋ ਜੇਕਰ ਇਹ ਰੋਟੀ ਨੂੰ ਤੁਸੀਂ ਆਪਣੇ ਘਰ ਦੀ ਅਜਿਹੀ ਜਗ੍ਹਾ ਤੇ ਰੱਖ ਦਿਓ, ਰੋਟੀ ਦਾ ਟੁਕੜਾ ਜਿਹੜਾ ਤੁਸੀਂ ਲਿਆਉਣਾ ਹੈ, ਤੁਹਾਡੇ ਘਰ ਵਿੱਚ ਪੈਸਿਆਂ ਦੀ ਮਿਸਾਲ ਬਣ ਜਾਵੇਗਾ। ਘਰ ਦੇ ਵਿੱਚ ਵਪਾਰ ਵਿੱਚ ਵਾਧਾ ਹੋਣਾ ਸ਼ੁਰੂ ਹੋ ਜਾਵੇਗਾ। ਉਹ ਜਗ੍ਹਾ ਹੈ ਘਰ ਦੀ ਤਿਜੋਰੀ। ਜੇਕਰ ਤੁਸੀਂ ਇੱਕ ਟੁਕੜਾ ਘਰ ਦੀ ਤਿਜੋਰੀ ਵਿੱਚ ਰੱਖਦੇ ਹੋ, ਤੁਹਾਡੇ ਘਰ ਦਾ ਵਪਾਰ ਵਧਣਾ ਸ਼ੁਰੂ ਹੋ ਜਾਵੇਗਾ ਤੇ ਪੈਸੇ ਹਰ ਪਾਸਿਓਂ ਆਉਣੇ ਸ਼ੁਰੂ ਹੋ ਜਾਣਗੇ ਤੇ ਬਰਕਤ ਤੁਹਾਡੀ ਸੀਲ ਹੋ ਜਾਵੇਗੀ। ਜਦੋਂ ਤੁਸੀਂ ਰੋਟੀ ਨੂੰ ਪ੍ਰਸ਼ਾਦ ਵਜੋਂ ਪਰਿਵਾਰ ਵਿੱਚ ਵੰਡ ਦਿੰਦੇ ਹੋ, ਉਹਨਾਂ ਦੀਆਂ ਦਿਲੋਂ ਅਰਦਾਸਾਂ ਕਰਵਾਉਂਦੇ ਹੋ, ਆਖੋ, ਹੇ ਵਾਹਿਗੁਰੂ, ਇਹ ਸਿਰਫ ਰੋਟੀ ਨਹੀਂ, ਇਹ ਤੇਰੀ ਮਿਹਰ ਹੈ, ਮੇਰੇ ਘਰ ਦੀਆਂ ਰੋਟੀਆਂ ਦੀ ਕਮੀ ਕਦੇ ਨਾ ਹੋਵੇ। ਜਦੋਂ ਅਸੀਂ ਇਸ ਰੋਟੀ ਨੂੰ ਵਿਸ਼ਵਾਸ ਤੇ ਨਿਮਰਤਾ ਭਾਵ ਪੂਰੇ ਤਰੀਕੇ ਨਾਲ ਲੈਂਦੇ ਹਾਂ ਤਾਂ ਇਹ ਚਮਤਕਾਰ ਲਿਆਉਂਦੀ ਹੈ। ਆਪਣੇ ਘਰ ਪੈਸਾ ਆਉਣਾ ਸ਼ੁਰੂ ਹੋ ਜਾਂਦਾ ਹੈ, ਰੁਜ਼ਗਾਰ ਦੇ ਵਿੱਚ ਵਾਧਾ ਹੁੰਦਾ ਹੈ, ਘਰ ਵਿੱਚ ਆਤਮਿਕ ਮਾਨਸਿਕ ਸ਼ਾਂਤੀ ਆਉਂਦੀ ਹੈ। ਇਹ ਸਿਰਫ ਸਧਾਰਨ ਲੰਗਰ ਦੀ ਰੋਟੀ ਨਹੀਂ ਹੁੰਦੀ, ਇਹ ਗੁਰੂ ਦੀ ਦਾਤ ਹੁੰਦੀ ਹੈ। ਸਾਧ ਸੰਗਤ ਜੀ, ਤੁਸੀਂ ਆਪਣੇ ਮਨ ਤੇ ਘਰ ਵਿੱਚ ਚਮਤਕਾਰ ਵੇਖਣਾ ਚਾਹੁੰਦੇ ਹੋ ਤੇ ਤੁਸੀਂ ਇਸ ਪਵਿੱਤਰ ਦਿਨਾਂ ਦੇ ਵਿੱਚ ਗੁਰਦੁਆਰਾ ਸਾਹਿਬ ਜ਼ਰੂਰ ਜਾਓ ਤੇ ਤੁਸੀਂ ਉੱਥੇ ਗੁਰੂ ਦੇ ਦਰ ਤੇ ਜਾ ਕੇ ਸੇਵਾ ਕਰੋ ਤੇ ਰੋਟੀ ਲੈ ਕੇ ਆਓਗੇ। ਸੇਵਾ ਤੁਸੀਂ ਖੁਦ ਆਪਣੇ ਹੱਥੀਂ ਕਰਨੀ ਹੈ, ਭਾਵੇਂ ਲੰਗਰ ਦੀ ਸੇਵਾ ਕਰ ਲਓ, ਲੰਗਰ ਬਣਾਉਣ ਦੀ ਸੇਵਾ ਕਰ ਲਓ, ਪਰੋਸਣ ਦੀ ਸੇਵਾ ਕਰ ਲਓ ਤੇ ਭਾਵੇਂ ਭਾਂਡੇ ਮਾਂਜਣ ਦੀ ਸੇਵਾ ਕਰ ਲਓ। ਜਿਸ ਤਰ੍ਹਾਂ ਦੀ ਵੀ ਤੁਸੀਂ ਸੇਵਾ ਕਰੋਗੇ, ਉਹੀ ਸੇਵਾ ਦਾ ਫਲ ਤੁਹਾਨੂੰ ਆਪਣੇ ਆਪ ਮਿਲ ਜਾਵੇਗਾ। ਜਦੋਂ ਤੁਸੀਂ ਖੁਦ ਆਪ ਪ੍ਰਸ਼ਾਦੇ ਵਜੋਂ ਉੱਥੋਂ ਦੇ ਮਾਤਾ ਭੈਣਾਂ ਤੋਂ ਕੋਈ ਵੀ ਮਤਲਬ ਪ੍ਰਸ਼ਾਦ ਲਓਗੇ, ਜੇਕਰ ਉਸ ਪ੍ਰਸ਼ਾਦ ਤੋਂ ਤੁਹਾਨੂੰ ਰੋਟੀ ਦਿੰਦੀਆਂ ਹਨ, ਉਹ ਰੋਟੀ ਤੁਸੀਂ ਆਪਣੀ ਰੋਟੀ ਵਿੱਚ ਲਿਆ ਕੇ ਜ਼ਰੂਰ ਲੈ ਕੇ ਘਰ ਆ ਜਾਣੀ ਹੈ, ਕਿਉਂਕਿ ਉਹ ਤੁਹਾਡੀ ਝੋਲੀ ਦੇ ਵਿੱਚ ਸਿਰਫ ਰੋਟੀ ਨਹੀਂ, ਤੁਹਾਡੇ ਘਰ ਦੀ ਬਰਕਤ ਗੁਰੂ ਪਾਤਸ਼ਾਹ ਜੀ ਨੇ ਆਪ ਭਰਨੀ ਹੁੰਦੀ ਹੈ। ਤੁਹਾਡੇ ਘਰ ਵਿੱਚ ਖੁਸ਼ੀਆਂ ਆ ਜਾਣਗੀਆਂ ਜੇਕਰ ਤੁਹਾਡੇ ਹੱਥ ਵਿੱਚ ਉਹ ਰੋਟੀ ਆ ਗਈ। ਇਹ ਰੋਟੀ ਉਹ ਰੂਹਾਨੀ ਰਸਤਾ ਹੈ ਜਿਸ ਰਾਹੀਂ ਰੱਬ ਤੱਕ ਪਹੁੰਚਿਆ ਜਾ ਸਕਦਾ ਹੈ। ਕੋਈ ਜਾਦੂ ਨਹੀਂ, ਸਿਰਫ ਨਿਮਰਤਾ ਤੇ ਸੇਵਾ ਤੇ ਸ਼ਰਧਾ ਦੀ ਭਾਵਨਾ ਹੈ। ਸਾਧ ਸੰਗਤ ਜੀ, ਇਸ ਤਰੀਕੇ ਮੈਂ ਤੁਹਾਨੂੰ ਇੱਕ ਕਹਾਣੀ ਦੱਸਣ ਵਾਲੀ ਹਾਂ ਜੋ ਇੱਕ ਸੱਚ ਹੈ। ਪਿੰਡ ਰਾਮਪੁਰ ਦੇ ਨੌਜਵਾਨ ਜਗਤਾਰ ਸਿੰਘ ਦੀ ਗੱਲ ਹੈ। ਜਗਤਾਰ ਸਿੰਘ ਗਰੀਬ ਪਰਿਵਾਰ ਤੋਂ ਸੀ। ਜਿਹੜੇ ਮਾਂ-ਬਾਪ ਸੀ ਉਹਦੇ ਬਚਪਨ ਵਿੱਚ ਹੀ ਦਮ ਤੋੜ ਗਏ ਸਨ। ਉਹ ਇੱਕ ਝੌਂਪੜੀ ਵਿੱਚ ਰਿਹਾ ਕਰਦਾ ਸੀ। ਸਿਰਫ ਰੋਜ਼ ਦਾ ਕੰਮ ਮਿਲਿਆ ਤਾਂ ਠੀਕ, ਨਹੀਂ ਤਾਂ ਕਈ ਵਾਰ ਸੁੱਕੀ ਰੋਟੀ ਖਾ ਕੇ ਗੁਜ਼ਾਰਾ ਕਰਿਆ ਕਰਦਾ ਸੀ। ਇਸ ਤਰ੍ਹਾਂ ਉਸਦੇ ਬਹੁਤ ਹੀ ਗਰੀਬੀ ਵਾਲੇ ਦਿਨ ਲੰਘ ਰਹੇ ਸਨ। ਕਦੀ-ਕਦੀ ਉਸਨੂੰ ਉਹ ਸੁੱਕੀ ਰੋਟੀ ਵੀ ਨਹੀਂ ਸੀ ਨਸੀਬ ਹੁੰਦੀ। ਇੱਕ ਦਿਨ ਉਸਦੀ ਬਚਪਨ ਦੀ ਦੋਸਤ ਰਣਜੀਤ ਕੌਰ, ਜੋ ਕਿ ਬਹੁਤ ਹੀ ਰੂਹਾਨੀ ਵਿਚਾਰਾਂ ਵਾਲੀ ਔਰਤ ਸੀ, ਉਸਨੇ ਉਸਨੂੰ ਮੱਸਿਆ ਵਾਲੇ ਦਿਨ ਗੁਰਦੁਆਰੇ ਸਾਹਿਬ ਸੇਵਾ ਕਰਦਿਆਂ ਹੋਏ ਬਾਹਰ ਵੇਖਿਆ।
ਜਦੋਂ ਉਹ ਜਗਤਾਰ ਸਿੰਘ ਨੂੰ ਮਿਲਦੀ ਹੈ ਤਾਂ ਜਗਤਾਰ ਸਿੰਘ ਦੀ ਹਾਲਤ ਵੇਖ ਕੇ ਬਹੁਤ ਜ਼ਿਆਦਾ ਦੁਖੀ ਹੁੰਦੀ ਹੈ। ਕਹਿੰਦੀ ਹੈ, ਕਿਸ ਤਰ੍ਹਾਂ ਦੀ ਹਾਲਾਤ ਬਣੇ ਪਏ ਹਨ, ਤੇਰੀ ਤਾਂ ਇੰਨੀ ਮਾੜੀ ਕਿਸਮਤ ਕਦੋਂ ਦੀ ਹੋ ਗਈ। ਜਦੋਂ ਉਹ ਆਪਣੇ ਘਰ ਦੀ ਸਾਰੀ ਗੱਲਬਾਤ ਦੱਸਦਾ, ਉਹ ਬੜਾ ਅਫਸੋਸ ਕਰਦੀ। ਫਿਰ ਉਸ ਨੂੰ ਦੱਸਦੀ ਹੈ ਕਿ ਅੱਜ ਮੱਸਿਆ ਦਾ ਦਿਹਾੜਾ ਹੈ, ਤੂੰ ਗੁਰੂ ਘਰ ਦੇ ਲੰਗਰ ਦੀ ਸੇਵਾ ਕਰ, ਨਿਮਰਤਾ ਦੇ ਨਾਲ ਸੇਵਾ ਕਰੀਂ ਤੇ ਗੁਰੂ ਗੁਰੂ ਜ਼ਰੂਰ ਕਰੀਂ। ਲੰਗਰ ਦੇ ਵਿੱਚੋਂ ਜਿਹੜੀ ਤੈਨੂੰ ਰੋਟੀ ਮਿਲੇਗੀ, ਉਸ ਰੋਟੀ ਨੂੰ ਆਪਣੇ ਘਰ ਵਿੱਚ ਜ਼ਰੂਰ ਲੈ ਕੇ ਜਾਵੀਂ। ਜੋ ਵੀ ਘਰ ਦੇ ਵਿੱਚ ਜੀਅ ਹੈ ਉਸ ਨੂੰ ਖਵਾ ਦਈਂ, ਆਪ ਵੀ ਖਾਈਂ। ਉਸ ਵਿੱਚੋਂ ਕੁਝ ਟੁਕੜਾ ਜਿਹੜਾ ਬਚ ਜਾਵੇ, ਉਸ ਨੂੰ ਤੂੰ ਆਪਣੇ ਘਰ ਦੇ ਚਿੜੀਆਂ ਜਨੌਰਾਂ ਨੂੰ ਪਾ ਦੇਵੀਂ। ਜੋ ਵੀ ਤੇਰੇ ਕੰਮਕਾਰ ਵਾਲੀ ਜਗ੍ਹਾ ਹੈ, ਉੱਥੇ ਉਹ ਟੁਕੜਾ ਤੂੰ ਰੱਖ ਦੇਵੀਂ। ਜਿਸ ਨੂੰ ਵੀ ਖਾਣ ਦੀ ਲੋੜ ਹੋਈ ਉਹ ਖਾ ਲਵੇਗਾ। ਤੇਰੇ ਘਰ ਵਿੱਚ ਬਰਕਤ ਆਉਣੀ ਸ਼ੁਰੂ ਹੋ ਜਾਵੇਗੀ। ਜਗਤਾਰ ਨੇ ਪਹਿਲਾਂ ਤਾਂ ਇਹ ਗੱਲ ਸੁਣੀ ਤੇ ਫਿਰ ਹੱਸ ਪਿਆ ਕਿ ਇੱਕ ਰੋਟੀ ਮੇਰੀ ਤਕਦੀਰ ਕਿਵੇਂ ਬਦਲ ਸਕਦੀ ਹੈ। ਪਰ ਰਣਜੀਤ ਕੌਰ ਨੇ ਕਿਹਾ, ਇਹ ਰੋਟੀ ਨਹੀਂ, ਇਹ ਤੇਰਾ ਗੁਰੂ ਤੇ ਭਰੋਸਾ ਹੋਵੇਗਾ। ਜਦੋਂ ਤੂੰ ਨਿਮਰ ਹੋ ਕੇ ਲੈ ਕੇ ਜਾਵੇਂਗਾ, ਜਦੋਂ ਤੈਨੂੰ ਅਸਲ ਤਬਦੀਲੀ ਮਹਿਸੂਸ ਹੋਵੇਗੀ। ਆਖਰ ਉਹ ਪਹਿਲਾਂ ਤਾਂ ਅੱਜ ਮੱਸਿਆ ਦਾ ਜੋ ਦਿਹਾੜਾ ਸੀ, ਜਦੋਂ ਉਸ ਨੂੰ ਰਣਜੀਤ ਕੌਰ ਮਿਲੀ, ਉਹ ਮਨ 'ਚ ਸੋਚਦਾ ਕਿ ਅੱਜ ਤਾਂ ਸਾਰਾ ਦਿਨ ਲੰਘ ਚੁੱਕਾ, ਮੈਂ ਅਗਲੀ ਮੱਸਿਆ ਤੇ ਇਹ ਕੰਮ ਕਰੂੰਗਾ। ਕਹਿੰਦੇ ਜਦੋਂ ਮੱਸਿਆ ਦਾ ਦਿਨ ਆ ਗਿਆ, ਜਗਤਾਰ ਗੁਰਦੁਆਰਾ ਸਾਹਿਬ ਗਿਆ, ਜੁੱਤੀਆਂ ਦੀ ਸੇਵਾ ਕਰਨ ਲੱਗਾ ਤੇ ਚਲਦੀ ਸੇਵਾ ਵੀ ਲੰਗਰ ਵਿੱਚ ਕੀਤੀ। ਤੇ ਜਦੋਂ ਉਹ ਲੰਗਰ ਹਾਲ ਵਿੱਚ ਜਾਂਦਾ, ਇੱਕ ਬੀਬੀ ਨੇ ਪਿਆਰ ਨਾਲ ਉਸਦੇ ਹੱਥ ਤੇ ਰੋਟੀ ਰੱਖੀ। ਰੋਟੀ ਨਹੀਂ ਸੀ, ਉਹ ਤਾਂ ਗੁਰੂ ਦੀ ਰਹਿਮਤ ਹੈ। ਜਗਤਾਰ ਨੇ ਉਹ ਰੋਟੀ ਨੂੰ ਘਰ ਲਿਆ ਕੇ ਮੱਥੇ ਲਾਇਆ। ਫਿਰ ਆਪਣੇ ਘਰ ਦੇ ਵਿੱਚ ਅਰਦਾਸ ਬੇਨਤੀ ਕੀਤੀ ਕਿ ਹੇ ਵਾਹਿਗੁਰੂ, ਮੇਰੇ ਘਰ ਦੀਆਂ ਪਰੇਸ਼ਾਨੀਆਂ ਨੂੰ ਤੁਸੀਂ ਹੀ ਖਤਮ ਕਰਨਾ ਹੈ। ਮੈਂ ਜਿੰਨੇ ਵੀ ਕੰਮ ਕਰਦਾ ਹਾਂ, ਮੇਰੇ ਕੰਮ ਦੇ ਰਾਹ ਖੋਲ੍ਹ ਦਿਓ, ਤੁਹਾਡੀ ਕਿਰਪਾ ਮੇਰੇ ਤੇ ਵਰਸ ਜਾਵੇ। ਅਗਲੇ ਦਿਨ ਉਸ ਨੂੰ ਠੇਕੇਦਾਰੀ ਵਾਲੀ ਥਾਂ ਤੇ ਪੁੱਤਰ ਵਜੋਂ ਜ਼ਮੀਨ ਦੇ ਕਾਗਜ਼ ਮਿਲੇ। ਉਹ ਜ਼ਮੀਨ ਸਰਕਾਰ ਦੀ ਯੋਜਨਾ ਅੰਦਰ ਆ ਗਈ ਸੀ। ਉਸ ਦੇ ਪਰਿਵਾਰ ਦੀ ਕੰਪਨੀ ਨੇ ਉਸ ਤੋਂ ਕੰਮ ਲੈਣਾ ਸ਼ੁਰੂ ਕਰ ਦਿੱਤਾ। ਕਈ ਮਹੀਨਿਆਂ ਵਿੱਚ ਉਸ ਦੀ ਝੌਂਪੜੀ ਦੀ ਥਾਂ ਇੱਕ ਪੱਕਾ ਘਰ ਵੀ ਬਣ ਗਿਆ। ਰੱਬ ਨੇ ਕਰਮਾਂ ਦੇ ਦਰਵਾਜ਼ੇ ਖੋਲ੍ਹ ਦਿੱਤੇ ਤੇ ਉਹ ਮੱਸਿਆ ਦੇ ਵਿੱਚ ਗੁਰੂ ਘਰ ਜਾ ਕੇ ਅੱਜ ਵੀ ਲੰਗਰ ਦੀ ਸੇਵਾ ਕਰਦਾ ਹੈ ਤੇ ਹਰ ਮੱਸਿਆ ਤੇ ਗੁਰੂ ਘਰੋਂ ਰੋਟੀ ਲਿਆ ਕੇ ਘਰ ਵਿੱਚ ਚਿੜੀਆਂ ਜਨੌਰਾਂ ਨੂੰ ਪਾਉਂਦਾ ਹੈ, ਖੁਦ ਵੀ ਖਾਂਦਾ ਹੈ। ਉਸ ਰੋਟੀ ਦੀ ਬਰਕਤ ਕਿਵੇਂ ਉਹਦੇ ਲਈ ਇੱਕ ਮੋਹਰ ਬਣ ਗਈ। ਇਹ ਕੋਈ ਟੂਣਾ ਟੋਟਕਾ ਨਹੀਂ, ਸਿਰਫ ਨਿਮਰਤਾ ਤੇ ਵਿਸ਼ਵਾਸ ਹੈ। ਮੱਸਿਆ ਦੀ ਇਹ ਰੋਟੀ ਸਿਰਫ ਭੁੱਖ ਮਿਟਾਉਣ ਲਈ ਨਹੀਂ ਸੀ, ਇਹ ਅੰਦਰੋਂ ਤਬਦੀਲੀ ਲਿਆਉਣ ਲਈ ਸੀ। ਜਦੋਂ ਅਸੀਂ ਗੁਰੂ ਦੇ ਦਰ ਤੇ ਜਾ ਕੇ ਬਸ ਮੱਥਾ ਹੀ ਟੇਕ ਕੇ ਪ੍ਰਸ਼ਾਦਾ ਪਾਣੀ ਛਕ ਕੇ ਘਰ ਆ ਜਾਂਦੇ ਹਾਂ, ਕੋਈ ਵੀ ਉੱਥੇ ਸੇਵਾ ਨਹੀਂ ਕਰਦੇ। ਸਾਧ ਸੰਗਤ ਜੀ, ਸੇਵਾ ਕਰਨੀ ਵੀ ਜ਼ਰੂਰੀ ਹੁੰਦੀ ਹੈ, ਭਾਵੇਂ ਇੱਕ ਤੀਲਾ ਹੀ ਚੁੱਕ ਕੇ ਇੱਧਰ ਉੱਧਰ ਕਰ ਦਿਓ। ਰੋਟੀ ਪਾਣੀ ਸਭ ਦਾ ਜੇ ਨਿਮਰਤਾ ਨਾਲ ਲੈਂਦੇ ਹਾਂ ਤਾਂ ਉਹੀ ਚੀਜ਼ ਫਿਰ ਰੱਬ ਦੀ ਰਹਿਮਤ ਬਣ ਜਾਂਦੀ ਹੈ।
ਜਿਵੇਂ ਜਗਤਾਰ ਦੀ ਜ਼ਿੰਦਗੀ ਬਦਲ ਗਈ, ਤੁਸੀਂ ਵੀ ਆਪਣੀ ਜ਼ਿੰਦਗੀ ਨੂੰ ਬਦਲ ਸਕਦੇ ਹੋ। ਸੱਚੀ ਗੱਲ ਇਹ ਹੈ ਜੀ ਕਿ ਅਸੀਂ ਅਕਸਰ ਸੋਚਦੇ ਹਾਂ ਵੱਡੀਆਂ ਚੀਜ਼ਾਂ ਨਾਲ ਹੀ ਸਾਡੇ ਜੀਵਨ ਵਿੱਚ ਪਰਿਵਰਤਨ ਆਉਣੇ ਹਨ, ਪਰ ਰੱਬ ਦੀ ਕਿਰਪਾ ਦੇ ਲਈ ਸਿਰਫ ਇੱਕ ਚੰਗਾ ਦਿਲ, ਨਿਮਰਤਾ ਤੇ ਸ਼ਰਧਾ ਦੀ ਲੋੜ ਹੁੰਦੀ ਹੈ। ਮੱਸਿਆ ਦੀ ਰੋਟੀ, ਐਤਵਾਰ ਦੀ ਰੋਟੀ, ਸੁੱਕੀ ਚਪਾਤੀ ਵੀ ਕਰਮਾਂ ਦੇ ਬੰਦ ਦਰਵਾਜ਼ੇ ਖੋਲ੍ਹ ਸਕਦੀ ਹੈ। ਜਦੋਂ ਇਹ ਰੋਟੀ ਲਿਆਂਦੀ ਜਾਂਦੀ ਹੈ ਗੁਰੂ ਦੇ ਨਾਮ ਨਾਲ, ਅੰਦਰ ਜਾ ਕੇ ਘਰ ਵਿੱਚ ਰੌਸ਼ਨੀ ਪੈਦਾ ਕਰਦੀ ਹੈ। ਸਾਧ ਸੰਗਤ ਜੀ, ਤੁਸੀਂ ਆਮ ਤੌਰ ਤੇ ਵੇਖਿਆ ਹੋਵੇਗਾ ਕਿ ਪਹਿਲਾਂ ਬੀਬੀਆਂ ਕੀ ਕਰਦੀਆਂ ਸਨ ਕਿ ਜਦੋਂ ਗੁਰਦੁਆਰਾ ਸਾਹਿਬ ਜਾਣਾ ਤੇ ਉਹਨਾਂ ਨੇ ਉੱਥੋਂ ਜਿਹੜੀ ਰੋਟੀ ਉਹਨਾਂ ਦੇ ਪ੍ਰਸ਼ਾਦੇ ਤੋਂ ਬਚ ਜਾਣੀ, ਜਾਂ ਫਿਰ ਜਦੋਂ ਉਹਨਾਂ ਨੂੰ ਪ੍ਰਸ਼ਾਦਾ ਮਿਲਣਾ ਤੇ ਉਹਨਾਂ ਨੇ ਅੱਧੀ ਰੋਟੀ ਜਿਹੜੀ ਸੀ ਆਪਣੀ ਝੋਲੇ 'ਚ ਪਾ ਲਿਆ ਕਰਨੀ ਕਿ ਇਹ ਜਾ ਕੇ ਘਰ ਵਿੱਚ ਚਿੜੀਆਂ ਜਨੌਰਾਂ ਨੂੰ ਤੇ ਜਾਂ ਫਿਰ ਜਿਹੜੇ ਉਹਨਾਂ ਦੇ ਘਰ ਮਾਲ ਪਸ਼ੂ ਹਨ ਉਹਨਾਂ ਨੂੰ ਪਾਉਣਗੀਆਂ। ਕਈ ਵਾਰ ਉਹਨਾਂ ਦਾ ਇੰਨਾ ਅਟਲ ਵਿਸ਼ਵਾਸ ਹੁੰਦਾ ਸੀ ਕਿ ਉਹ ਆਪਣੇ ਘਰ ਦੇ ਪਸ਼ੂਆਂ ਨੂੰ, ਗਾਵਾਂ ਮੱਝਾਂ ਨੂੰ ਪਾਉਂਦੀਆਂ ਸਨ ਤੇ ਗਾਵਾਂ ਮੱਝਾਂ ਦਾ ਦੁੱਧ ਵੱਧ ਜਾਂਦਾ ਸੀ। ਉਹਨਾਂ ਦਾ ਇੰਨਾ ਜ਼ਿਆਦਾ ਵਿਸ਼ਵਾਸ ਸੀ ਗੁਰੂ ਘਰ ਦੇ ਪ੍ਰਤੀ। ਸਾਧ ਸੰਗਤ ਜੀ, ਜੇਕਰ ਉਹੀ ਵਿਸ਼ਵਾਸ ਤੇ ਪਿਆਰ ਅਸੀਂ ਵੀ ਰੱਬ ਨਾਲ ਰੱਖੀਏ ਤਾਂ ਗੁਰੂ ਦੀ ਰੋਟੀ ਗੁਰੂ ਦੀ ਦਾਤ ਹੈ। ਇਹ ਦਿਲ ਨੂੰ ਵੀ ਭਰ ਦਿੰਦੀ ਹੈ ਤੇ ਜੀਵਨ ਨੂੰ ਵੀ, ਜਿਵੇਂ ਜਗਤਾਰ ਨੇ ਰੋਟੀ ਲੈ ਕੇ ਤਕਦੀਰ ਬਦਲੀ। ਸਾਧ ਸੰਗਤ ਜੀ, ਅਗਲੀ ਵਾਰ ਜਦੋਂ ਵੀ ਤੁਸੀਂ ਗੁਰਦੁਆਰਾ ਸਾਹਿਬ ਜਾਓ, ਕਿਸੇ ਵੀ ਪਵਿੱਤਰ ਦਿਨ ਤੇ ਜਾਂਦੇ ਹੋ ਤਾਂ ਉੱਥੇ ਜਾ ਕੇ ਸੇਵਾ ਜ਼ਰੂਰ ਕਰਿਆ ਕਰੋ। ਲੰਗਰਾਂ ਵਿੱਚ ਹਿੱਸਾ ਵੀ ਪਾਇਆ ਕਰੋ ਤੇ ਲੰਗਰ ਵਿੱਚ ਜਾ ਕੇ ਸੇਵਾ ਵੀ ਕਰਿਆ ਕਰੋ। ਇੱਕ ਰੋਟੀ ਪ੍ਰਸ਼ਾਦ ਵਜੋਂ ਘਰ ਵਿੱਚ ਲੈ ਕੇ ਆਓ। ਇਸ ਰੋਟੀ ਨੂੰ ਤੁਸੀਂ ਮੱਥੇ ਨਾਲ ਲਾਉਣਾ ਹੈ ਤੇ ਅਰਦਾਸ ਕਰਨੀ ਹੈ ਤੇ ਅੰਦਰੋਂ ਆਪਣੀ ਮਾੜੀ ਸੋਚ ਨੂੰ ਬਦਲ ਕੇ ਚੰਗੀ ਸੋਚ ਵਿੱਚ ਤਬਦੀਲ ਕਰ ਦੇਣੀ ਹੈ। ਫਿਰ ਵੇਖਿਓ ਗੁਰੂ ਦੀ ਕਿਰਪਾ ਦੇ ਦਰਵਾਜ਼ੇ ਆਪਣੇ ਆਪ ਹੀ ਖੁੱਲ੍ਹ ਜਾਣਗੇ। ਸਾਡੇ ਬਜ਼ੁਰਗ ਕਹਿੰਦੇ ਸਨ, ਗੁਰੂ ਘਰੋਂ ਲਿਆਂਦੀ ਇੱਕ ਰੋਟੀ ਵੀ ਘਰ ਦੀਆਂ ਸਾਰੀਆਂ ਰੋਟੀਆਂ 'ਚ ਬਰਕਤ ਪਾ ਦਿੰਦੀ ਹੈ। ਨੌਕਰੀ, ਰੁਜ਼ਗਾਰ, ਵਪਾਰ ਵਿੱਚ ਵਾਧਾ ਹੋ ਜਾਂਦਾ ਹੈ। ਜਦੋਂ ਸਾਰੇ ਪਰਿਵਾਰ ਨਾਲ ਰੋਟੀ ਵੰਡ ਕੇ ਖਾਂਦੇ ਹੋ, ਉਸ ਦਾ ਇੱਕ ਟੁਕੜਾ ਤਿਜੋਰੀ ਵਿੱਚ ਰੱਖ ਦਿਓ ਤਾਂ ਉਹ ਟੁਕੜਾ ਨਹੀਂ, ਇੱਕ ਲਿਖਤ ਹੁੰਦੀ ਹੈ ਰੱਬ ਦੇ ਕਰਮਾਂ ਦੀ। ਇੱਕ ਵਾਰ ਕਰਕੇ ਵੇਖੋ, ਸਿਰਫ ਇੱਕ ਵਾਰ ਨਿਮਰਤਾ ਤੇ ਸੇਵਾ ਵਿਸ਼ਵਾਸ ਦੀ ਭਾਵਨਾ ਨਾਲ ਕਰਕੇ ਵੇਖੋ। ਗੁਰੂ ਦੇ ਦਰ ਤੇ ਜਾ ਕੇ ਰੋਟੀ ਨਹੀਂ, ਰਹਿਮਤ ਲੈ ਕੇ ਆਓ। ਜੇ ਤੁਸੀਂ ਰੋਟੀ ਦੇ ਰੂਪ ਵਿੱਚ ਗੁਰੂ ਮੰਨ ਲਿਆ ਤਾਂ ਇਹ ਰੋਟੀ ਤੁਹਾਡਾ ਰੁਜ਼ਗਾਰ ਬਣ ਜਾਵੇਗੀ। ਪੈਸਾ, ਖੁਸ਼ਹਾਲੀ ਸਾਰੀ ਹੀ ਤੁਹਾਡੀ ਤਕਦੀਰ ਬਣ ਜਾਵੇਗੀ। ਇਸ ਲਈ ਤੁਸੀਂ ਐਤਵਾਰ ਦੇ ਪਵਿੱਤਰ ਦਿਨ ਨੂੰ ਤੁਸੀਂ ਜ਼ਰੂਰ ਗੁਰੂ ਘਰੇ ਜਾਣਾ ਹੈ ਤੇ ਵਿਸ਼ਵਾਸ ਤੇ ਭਰੋਸੇ ਨਾਲ ਜਾਣਾ ਹੈ। ਸਾਧ ਸੰਗਤ ਜੀ, ਕਦੇ ਵੀ ਮਨ ਡੋਲਣਾ ਨਹੀਂ ਚਾਹੀਦਾ। ਆਪਣੇ ਸਾਰੀ ਹੀ ਜ਼ਿੰਦਗੀ ਦੀ ਡੋਰ ਤੁਹਾਨੂੰ ਪਰਮਾਤਮਾ ਦੇ ਹੱਥ ਵਿੱਚ ਫੜਾ ਦੇਣੀ ਚਾਹੀਦੀ ਹੈ। ਇੰਨਾ ਕੁ ਜ਼ਿਆਦਾ ਪੂਰਨ ਵਿਸ਼ਵਾਸ ਹੋਣਾ ਚਾਹੀਦਾ ਹੈ ਕਿ ਪਰਮਾਤਮਾ ਜੀ, ਮੇਰੀ ਜ਼ਿੰਦਗੀ ਦਾ ਫੈਸਲਾ ਬਸ ਤੁਸੀਂ ਹੀ ਕਰਨਾ ਹੈ। ਤਾਂ ਵੇਖਿਓ ਤੁਹਾਡੀ ਜ਼ਿੰਦਗੀ ਦੇ ਹਰ ਫੈਸਲੇ ਵਿੱਚ ਪਰਮਾਤਮਾ ਜੀ ਆਪ ਸਹਾਈ ਹੋਣਗੇ।
ਸਾਧ ਸੰਗਤ ਜੀ, gurbani ਤੇ ਵਿਸ਼ਵਾਸ ਕਰਨਾ ਹੈ, ਗੁਰੂ ਘਰ ਤੇ ਵਿਸ਼ਵਾਸ ਕਰਨਾ ਹੈ। ਦੇਹਧਾਰੀ ਬਾਬਿਆਂ ਦੇ ਪਿੱਛੇ ਲੱਗ ਕੇ ਆਪਣੇ ਗੁਰੂ ਤੋਂ ਭਰੋਸਾ ਨਹੀਂ ਡਲਾਉਣਾ। ਜੇਕਰ ਜਿੰਨਾ ਵੀ ਵਿਸ਼ਵਾਸ ਤੁਹਾਡਾ ਪੂਰਨ ਤੇ ਅਟਲ ਹੋਵੇਗਾ ਨਾ, ਓਨੀ ਹੀ ਛੇਤੀ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਤੇ ਬਣ ਜਾ।